ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਆਪਣੇ ਆਪ ਦੀਆਂ ਬੜਾ ਮੁੱਛਾਂ ਨੂੰ ਤਾਅ ਦਿੱਤੇ ਗਏ, ਪੱਟਾਂ ਤੇ ਥਾਪੀਆਂ ਮਾਰੀਆਂ ਗਈਆਂ ਤੇ ਆਪਣੇ ਆਪ ਨੂੰ ਸ਼ੋਲੇ ਫਿਲਮ ਦਾ ਗੱਬਰ ਕਿਹਾ ਗਿਆ। ਜੇਕਰ ਗੱਲ ਕਰੀਏ ਤਾਂ ਬਿਕਰਮ ਸਿੰਘ ਮਜੀਠੀਆ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਮਾਲ ਮੰਤਰੀ Bikram Singh Majithia ਆਪਣਾ ਅਹੁਦਾ ਗੱਬਰ ਜੋ ਸੀਗਾ ਸ਼ੋਲੇ ਫਿਲਮ ਦਾ, ਉਹਦੇ ਨਾਲ ਮਿਲਾਉਂਦੇ ਨਜ਼ਰ ਆਏ। ਦੂਸਰੇ ਪਾਸੇ ਉਹਨਾਂ ਦੀ ਧਰਮ ਪਤਨੀ ਵੱਲੋਂ ਵੀ ਕਿਹਾ ਗਿਆ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਸ਼ੋਲੇ ਫਿਲਮ ਦਾ ਗੱਬਰ ਸੀ ਉਹਦਾ ਲਾਸਟ ਤੇ ਹਾਲ ਕੀ ਹੋਇਆ ਸੀ। ਉਹ ਨਸ਼ਾ ਤਸਕਰੀ ਕਰਦਾ ਸੀ, ਉਹ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟਦਾ ਸੀ। ਆਪਦੇ ਆਪ ਨੂੰ ਗੱਬਰ ਕਹਿਣਾ ਬੜਾ ਸੌਖਾ ਹੈ, ਲੇਕਿਨ ਉਹਨਾਂ ਨੇ ਉਹਦੇ ਹਾਲਤ ਜਿਹੜੀ ਬੁਰੀ ਹੁੰਦੀ ਨਹੀਂ ਦੇਖੀ। ਲੇਕਿਨ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਠਾਣ ਲਈ ਹੈ ਕਿ ਤੂੰ ਚਾਹੇ ਗੱਬਰ ਹੀ ਹੈ, ਲੇਕਿਨ ਤੇਰਾ ਹਾਲ ਆਉਣ ਵਾਲੇ ਟਾਈਮ ਦੇ ਵਿੱਚ ਬੜਾ ਬੁਰਾ ਹਾਲ ਹੋਣ ਵਾਲਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿੱਥੇ ਵਾਰ-ਵਾਰ ਬਿਕਰਮ ਸਿੰਘ ਮਜੀਠੀਆ ਵੱਲੋਂ ਜੋ ਹੈ ਇਹ ਕਿਹਾ ਗਿਆ ਕਿ ਮੈਂ ਨਿਰਦੋਸ਼ ਹਾਂ, ਮੈਂ ਸਿਰਹਾਣਾ ਲੈ ਕੇ ਜੋ ਪਿਆ ਹੋਇਆ ਜੇਲ੍ਹ ਦੇ ਵਿੱਚ, ਮੈਨੂੰ ਕੋਈ ਫਰਕ ਨਹੀਂ ਪੈ ਰਿਹਾ। ਉਹਨਾਂ ਦੀ ਵਾਈਫ ਵੱਲੋਂ ਵੀ ਕਿਹਾ ਗਿਆ, ਉਹਨਾਂ ਦੇ ਸਮਰਥਕਾਂ ਵੱਲੋਂ ਵੀ ਕਿਹਾ ਗਿਆ ਕਿ ਬਿਕਰਮ ਸਿੰਘ ਮਜੀਠੀਆ ਚੜ੍ਹਦੀ ਕਲਾ ਵਿੱਚ ਨੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਜਿਨ੍ਹਾਂ ਨੇ ਚੀਕਾਂ ਸੁਣਨੀਆਂ ਨੇ, ਜਿਨ੍ਹਾਂ ਨੇ ਭਰਮ ਜਿਨ੍ਹਾਂ ਨੇ ਉਹਨਾਂ ਜਿਨ੍ਹਾਂ ਨੂੰ ਭਰਮ ਹੈ ਕਿ ਉਹ ਸਿਰਹਾਣਾ ਦੇ ਕੇ ਬਾਂਹ ਥੱਲੇ ਸੁੱਤੇ ਪਏ, ਤਾਂ ਉਹ ਨਾਭਾ ਦੀ ਜੇਲ੍ਹ ਦੇ ਵਿੱਚ ਜਾ ਕੇ ਵੇਖ ਲੈਣ। ਤੇ ਜੇਕਰ ਗੱਲ ਕਰੀਏ ਤਾਂ ਬਿਕਰਮ ਸਿੰਘ ਮਜੀਠੀਆ ਹੁਣ ਇੱਕ ਭਿੱਜੀ ਬਿੱਲੀ ਬਣ ਗਏ ਨੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਦੋ ਤਰੀਕ ਨੂੰ ਉਹਨਾਂ ਦੀ ਨਿਆਂ ਰਿਆਸਤ ਖਤਮ ਹੋਣੀ ਸੀ। ਲੇਕਿਨ ਜਿੱਥੇ ਵਾਰ-ਵਾਰ ਉਹਨਾਂ ਵੱਲੋਂ ਪਟੀਸ਼ਨ ਪਾਈ ਜਾ ਰਹੀ ਹੈ ਕਿ ਮੈਨੂੰ ਜ਼ਮਾਨਤ ਦਿੱਤੀ ਜਾਵੇ, ਲੇਕਿਨ ਉਹਨਾਂ ਉੱਤੇ ਕੋਈ ਨਾ ਕੋਈ ਕੇਸ ਨਿਕਲ ਕੇ ਸਾਹਮਣੇ ਆ ਰਿਹਾ ਹੈ, ਕਿਉਂਕਿ ਵਿਜੀਲੈਂਸ ਅਤੇ ਵਿਜੀਲੈਂਸ ਦੇ ਉੱਚ ਅਧਿਕਾਰੀਆਂ ਵੱਲੋਂ ਡੂੰਘਾਈ 'ਚ ਜਾ ਕੇ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਬਿਕਰਮ ਸਿੰਘ ਮਜੀਠੀਆ, ਤੂੰ ਜੋ ਕਰਨਾ ਸੀ ਬਹੁਤ ਕਰ ਲਿਆ, ਲੇਕਿਨ ਹੁਣ ਤੂੰ ਸਾਡੇ ਸ਼ਿਕੰਜੇ ਚੋਂ ਬਚ ਨਹੀਂ ਸਕਦਾ। ਤੂੰ ਜਿਸ ਤਰ੍ਹਾਂ ਪੰਜਾਬ ਦੇ ਉੱਤੇ ਨਸ਼ਾ ਵੇਚਿਆ ਹੈ, ਜਿਸ ਤਰ੍ਹਾਂ ਤੂੰ ਭ੍ਰਿਸ਼ਟਾਚਾਰ ਕੀਤਾ ਹੈ, ਜਿਸ ਤਰ੍ਹਾਂ ਤੂੰ ਤੰਦਲੀ ਦੇ ਨਾਲ ਪੈਸਾ ਇਕੱਠਾ ਕੀਤਾ ਹੈ, ਹੁਣ ਤੂੰ ਬਚ ਨਹੀਂ ਪਾਵੇਂਗਾ। ਲੇਕਿਨ ਤੁਹਾਨੂੰ ਦੱਸ ਦਈਏ ਕਿ ਜਿੱਥੇ ਬਿਕਰਮ ਸਿੰਘ ਮਜੀਠੀਆ ਨੂੰ ਚੌਦਾਂ ਦਿਨ ਲਈ ਹੋਰ ਨਿਆਂ ਰਿਆਸਤ 'ਚ ਭੇਜ ਦਿੱਤਾ ਹੈ, ਜਿੱਥੇ ਉਹਨਾਂ ਨੇ ਚਾਰ ਅਗਸਤ ਨੂੰ ਉਹਨਾਂ ਦੀ ਜ਼ਮਾਨਤ ਦੀ ਸੁਣਵਾਈ ਹੋਣੀ ਹੈ, ਲੇਕਿਨ ਉਹਨਾਂ ਦੇ ਆਪਣੇ ਹੀ ਵਕੀਲਾਂ ਵੱਲੋਂ ਕਿਹਾ ਗਿਆ ਹੈ ਕਿ ਬਿਕਰਮ ਸਿੰਘ ਮਜੀਠੀਆ ਤੇ ਜਿਸ ਤਰ੍ਹਾਂ ਬੀਤੇ ਦਿਨੀ ਉਹਨਾਂ ਦੇ ਸਮਰਥਕਾਂ ਨੇ ਜੋ ਆਰੋਪ ਦਿੱਤਾ, ਉਹਨਾਂ ਦੀ ਧਰਮ ਪਤਨੀ ਤੇ ਆਰੋਪ ਲੱਗਾ ਕਿ ਸਾਨੂੰ ਜੋ ਹੈ ਵਿਰੋਧ ਕੀਤਾ ਗਿਆ ਜਦੋਂ ਅਸੀਂ ਛਾਪੇਮਾਰੀ ਕੀਤੀ ਗਈ ਵਿਜੀਲੈਂਸ ਵੱਲੋਂ, ਲੇਕਿਨ ਹੁਣ ਇੱਕ ਹੋਰ ਵੱਡਾ ਜੋ ਹੈ ਮਾਮਲਾ ਦਰਜ ਹੋ ਗਿਆ ਹੈ। ਮਾਮਲਾ ਹੈ ਜੀ ਗਿਲਕੋ ਰੀਅਲ ਸਟੇਟ ਕੰਪਨੀ ਦਾ ਜੋ ਰਣਜੀਤ ਸਿੰਘ ਗਿੱਲ ਹੈ, ਜੋ ਹੁਣ ਭਾਜਪਾ ਵਿੱਚ ਜਾ ਚੁੱਕੇ ਨੇ, ਉਹਨਾਂ ਉਹ ਬਿਕਰਮ ਸਿੰਘ ਮਜੀਠੀਆ ਦੇ ਪੱਕੇ ਦੋਸਤ ਸੀ, ਉਹਨਾਂ ਦੀ ਉੱਠਣੀ ਬਹਿਣੀ ਸੀ, ਉਹਨਾਂ ਦਾ ਲੈਣ ਦੇਣ ਕਿੱਥੋਂ ਹੁੰਦਾ ਸੀ, ਇਹ ਇੱਕ ਨੰਬਰ 'ਚ ਹੁੰਦਾ ਸੀ, ਦੋ ਨੰਬਰ 'ਚ ਹੁੰਦਾ ਸੀ, ਇਹ ਤਾਂ ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ। ਲੇਕਿਨ ਇੱਕ ਹੋਰ ਕੇਸ ਪੈਣ ਜਾ ਰਿਹਾ ਹੈ ਬਿਕਰਮ ਸਿੰਘ ਮਜੀਠੀਆ ਦੇ ਉੱਤੇ। ਕਿਹਾ ਜਾ ਰਿਹਾ ਕਿ ਜਿਹੜੇ ਇਲੈਕਟ੍ਰੋਨਿਕ ਨੇ, ਜਿਵੇਂ ਕੰਪਿਊਟਰ ਹੈ, ਜਿਵੇਂ ਕੋਈ ਉਹਨਾਂ ਦੇ ਜੋ ਵੀ ਇਲੈਕਟ੍ਰੋਨਿਕ ਸਮਾਨ ਹੈ, ਉਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਲੈਣ ਦੇਣ ਕਿੱਥੇ ਕਰਦਾ ਸੀ, ਕਿਵੇਂ ਦੋਵਾਂ ਵਿੱਚ ਲੈਣ ਦੇਣ ਹੁੰਦਾ ਸੀ। ਤਾਂ ਇਸ ਤਰ੍ਹਾਂ ਜੋ ਇੱਕ ਹੋਰ ਵੱਡਾ ਜੋ ਮਾਮਲਾ ਦਰਜ ਹੋਵੇਗਾ ਬਿਕਰਮ ਸਿੰਘ ਮਜੀਠੀਆ ਦੇ, ਜਿੱਥੇ ਬੀਤੇ ਦਿਨ ਤਾਂ ਜੋ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਵਕੀਲ ਨੇ ਦੋਵੇਂ, ਅਰਸ਼ਦੀਪ ਕਲੇਰ ਤੇ ਦੂਸਰੇ ਪਾਸੇ ਜੋ ਦਮਨਪ੍ਰੀਤ ਸੋਧੀ, ਉਹਨਾਂ ਨੇ ਕਹਿ ਦਿੱਤਾ ਸੀ ਕਿ ਬਿਕਰਮ ਸਿੰਘ ਮਜੀਠੀਆ ਤੇ ਇੱਕ ਹੋਰ ਵੱਡਾ ਕੇਸ ਪੈ ਸਕਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅਸੀਂ ਵੱਡੀ ਕਾਰਵਾਈ ਕਰ ਦਿੱਤੀ ਹੈ, ਹੁਣ ਬਿਕਰਮ ਸਿੰਘ ਮਜੀਠੀਆ ਬਾਹਰ ਦੀ ਜਿਹੜੀ ਹਵਾ ਨਹੀਂ ਖਾ ਸਕਦਾ, ਉਹਨੂੰ ਨਾਭਾ ਦੀਆਂ ਜੇਲ੍ਹ ਦੀ ਹਵਾ ਹੀ ਖਾਣੀ ਪਵੇਗੀ। ਲੇਕਿਨ ਤੁਹਾਨੂੰ ਦੱਸ ਦਈਏ, ਜਿੱਥੇ ਵਾਰ-ਵਾਰ ਬੜੇ ਹੀ ਜ਼ਿਆਦਾ ਕਦੀ ਐਨਕਾਂ ਲਾਈਆਂ ਜਾਂਦੀਆਂ ਸੀ, ਕਦੀ ਲਾਈਆਂ ਜਾਂਦੀਆਂ ਸੀ, ਤਾਂ ਬਿਕਰਮ ਸਿੰਘ ਮਜੀਠੀਆ ਤੇ ਉਹਦੇ ਨਾਲ ਨਾਲ ਰਣਜੀਤ ਗਿੱਲ ਜੋ ਨੇ, ਰਣਜੀਤ ਸਿੰਘ ਗਿੱਲ ਜੋ ਖਰੜ ਤੋਂ ਸਾਬਕਾ ਸਾਬਕਾ ਵਿਧਾਇਕ ਵੀ ਰਹਿ ਚੁੱਕੇ ਨੇ, ਤਾਂ ਤੁਹਾਨੂੰ ਦੱਸ ਦਈਏ ਕਿ ਰਣਜੀਤ ਸਿੰਘ ਗਿੱਲ ਨੂੰ ਹੁਣ ਵੀ ਪੱਕੇ ਹੱਥ ਪਾਏ ਜਾ ਰਹੇ ਨੇ। ਉਹਨਾਂ ਦੀਆਂ ਕੰਪਨੀਆਂ ਤੇ, ਉਹਨਾਂ ਦੇ ਘਰ ਤੇ, ਉਹਨਾਂ ਦੀਆਂ ਵੱਖ-ਵੱਖ ਜਗ੍ਹਾ ਤੇ ਵੱਡੇ ਪੱਧਰ ਤੇ ਛਾਪੇ ਮਾਰ ਮਾਰੀ ਕਰ ਰਹੀ ਹੈ ਵਿਜੀਲੈਂਸ। ਵਿਜੀਲੈਂਸ ਦੇ ਜੋ ਉੱਚ ਅਧਿਕਾਰੀ ਨੇ ਕਿ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਇੱਕ ਵੱਡੀ ਹੋਰ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਦੌਰਾਨ ਬਿਕਰਮ ਸਿੰਘ ਮਜੀਠੀਆ ਦਾ ਹੁਣ ਜੇਲ੍ਹ ਦੇ ਵਿੱਚੋਂ ਨਿਕਲਣਾ ਮੁਸ਼ਕਿਲ ਹੋ ਚੁੱਕਾ ਹੈ। ਤਾਂ ਤੁਹਾਨੂੰ ਦੱਸ ਦਈਏ, ਜਿੱਥੇ ਬਿਕਰਮ ਸਿੰਘ ਮਜੀਠੀਆ ਕਹਿੰਦੇ ਸੀ ਕਿ ਮੈਂ ਗੱਬਰ ਹਾਂ, ਲੇਕਿਨ ਉਹ ਹਾਲਾਤ ਉਹਨਾਂ ਦੇ ਜਿਹੜੇ ਕਰ ਰਹੇ ਨੇ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਤੇ ਬਿਕਰਮ ਸਿੰਘ ਮਜੀਠੀਆ ਹੁਣ ਫਸਦੇ ਨਜ਼ਰ ਆ ਰਹੇ ਨੇ। ਧੰਨਵਾਦ।